ਤੁਸੀਂ ਉੜੀਸਾ ਦੀਆਂ ਵੇਖ ਰਹੇ ਹੋ, ਜਿੱਥੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਖੇਤ ਦੇ ਵਿੱਚ ਕਰੀਬ 15 ਏਕੜ ਦੇ ਵਿੱਚ ਅਫੀਮ ਲਗਾਈ ਹੋਈ ਸੀ, ਜਿਸ ਦੀ ਕੀਮਤ 10 ਕਰੋੜ 66 ਲੱਖ ਰੁਪਏ ਦੱਸੀ ਜਾ ਰਹੀ ਸੀ। ਜੀ ਹਾਂ, ਦੱਸ ਦਈਏ ਕਿ 10 ਕਰੋੜ 66 ਲੱਖ ਰੁਪਏ ਦੀ ਇਹ ਅਫੀਮ ਸੀ, ਤਾਂ ਜਿਸ ਨੂੰ ਨਸ਼ਟ ਕੀਤਾ ਗਿਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਹਿਲਾਂ ਜੋ ਅਫੀਮ ਦੇ ਬੂਟੇ ਨੇ, ਤਾਂ ਪਹਿਲਾਂ ਉਸ ਨੂੰ ਪੱਟਿਆ ਜਾਂਦਾ ਤੇ ਬਾਅਦ ਦੇ ਵਿੱਚ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਆ। ਤਾਂ ਉੜੀਸਾ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਫੀਮ ਜਿਹੜੀ ਲਗਾਈ ਹੋਈ ਸੀਗੀ, ਕਰੀਬ 15 ਏਕੜ ਦੇ ਵਿੱਚ ਇਹ ਅਫੀਮ ਲਗਾਈ ਹੋਈ ਸੀਗੀ, ਜਿਸ ਦੀ ਕੀਮਤ 10 ਕਰੋੜ 66 ਲੱਖ ਰੁਪਏ ਬਣਦੀ ਸੀ। ਤਾਂ ਜਦੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ ਕਿ ਅਵੈਧ ਤਰੀਕੇ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਅਫੀਮ ਇੱਥੇ ਲਗਾਈ ਗਈ ਹੈ, ਤੇ ਪੁਲਿਸ ਮੌਕੇ ਤੇ ਪਹੁੰਚਦੀ ਆ। ਤਾਂ ਵੱਡੇ ਪੱਧਰ ਤੇ ਤੁਸੀਂ ਵੇਖ ਸਕਦੇ ਹੋ ਕਿ ਜਿਸ ਪਾਸੇ ਵੀ ਤੁਹਾਡੀ ਨਜ਼ਰ ਜਾਂਦੀ ਹੋਣੀ ਹੈ ਤੇ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੋਣੀ ਆ। ਤਾਂ ਪੁਲਿਸ ਦੇ ਵੱਲੋਂ ਇੱਕ ਇੱਕ ਜਿਹੜਾ ਅਫੀਮ ਦਾ ਬੂਟਾ ਉਹ ਪੱਟਿਆ ਜਾਂਦਾ, ਤਾਂ ਬਾਅਦ ਦੇ ਵਿੱਚ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਅਫੀਮ ਦਾ ਮੁੱਦਾ ਉੱਠਿਆ ਸੀਗਾ, ਕਿਉਂਕਿ ਕੁਝ ਵਿਧਾਇਕਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਆ ਕਿ ਅਫੀਮ ਜਿਹੜੀ ਆ, ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ। ਹਾਲਾਂਕਿ ਜੇਕਰ ਪਹਿਲਾਂ ਦੀ ਗੱਲ ਕੀਤੀ ਜਾਵੇ ਜਾਂ ਹੁਣ ਵੀ ਥੋੜ੍ਹੇ ਬਹੁਤ ਜਿਹੜੇ ਅਜਿਹੇ ਲੋਕ ਨੇ ਜਿਨ੍ਹਾਂ ਦੇ ਅਫੀਮ ਦੇ ਲਾਇਸੈਂਸ ਬਣੇ ਹੋਏ ਨੇ, ਤਾਂ ਕੁਝ ਲੋਕ ਇਹ ਵੀ ਤਰਕ ਦਿੰਦੇ ਨੇ ਕਿ ਜਿਸ ਤਰ੍ਹਾਂ ਡਰੱਗਸ ਬਹੁਤ ਵੱਡੇ ਪੱਧਰ ਤੇ ਚੱਲ ਗਏ ਆ, ਤਾਂ ਉਸ ਨੂੰ ਰੋਕਣ ਦੇ ਲਈ ਅਫੀਮ ਜਾਂ ਪੋਸਤ ਜਿਹੜੇ ਉਹ ਕਾਰਗਰ ਸਾਬਿਤ ਹੋ ਸਕਦੇ ਆ। ਪਰ ਦੂਸਰੇ ਪਾਸੇ ਉੜੀਸਾ ਦੇ ਵਿੱਚ ਇਹ ਵੱਡੀ ਕਾਰਵਾਈ ਹੋਈ ਆ। ਕਿਸੇ ਦੇ ਵੱਲੋਂ ਦੱਸ ਦਈਏ ਕਿ ਉੱਥੇ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀਗੀ, ਤਾਂ ਅਜਿਹੇ ਦੇ ਵਿੱਚ ਜਦੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ ਦਬਿਸ਼ ਕੀਤੀ ਜਾਂਦੀ ਆ। ਤਾਂ 15 ਏਕੜ ਦੇ ਵਿੱਚ ਜਿਹੜੀ ਉੱਥੇ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀਗੀ, ਤਾਂ ਪੂਰੇ ਜਿਹੜੇ 15 ਦੇ 15 ਕਿੱਲੇ ਜਿਹੜੇ ਉੱਥੇ ਉਹ ਨਸ਼ਟ ਕਰ ਦਿੱਤੇ ਜਾਂਦੇ ਨੇ। ਤਾਂ 5 ਲੱਖ ਤੋਂ ਵੱਧ ਜਿਹੜੇ ਅਫੀਮ ਦੇ ਬੂਟੇ ਉੱਥੇ ਲੱਗੇ ਹੋਏ ਸਨ, ਜੋ ਗਿਣਤੀ ਜਿਹੜੀ ਸਾਹਮਣੇ ਆ ਰਹੀ ਹੈ ਕਿ 5 ਲੱਖ ਤੋਂ ਵੱਧ ਅਫੀਮ ਦੇ ਬੂਟੇ ਸਨ, ਤਾਂ ਉਹਨਾਂ ਨੂੰ ਪੱਟਿਆ ਜਾਂਦਾ ਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਉੱਥੇ ਢੇਰੀਆਂ ਬਣਾ ਬਣਾ ਕੇ ਅਫੀਮ ਦੇ ਬੂਟਿਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਆ, ਕਿਉਂਕਿ ਉੱਥੇ ਜੋ ਅਵੈਧ ਤਰੀਕੇ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ। ਤਾਂ ਜਦੋਂ ਹੀ ਪੁਲਿਸ ਨੂੰ ਪਤਾ ਲੱਗਦਾ ਤਾਂ ਅਜਿਹੇ ਦੇ ਵਿੱਚ ਪੁਲਿਸ ਦੇ ਵੱਲੋਂ ਤੁਰੰਤ ਐਕਸ਼ਨ ਲਿਆ ਜਾਂਦਾ ਤੇ ਉਹਨਾਂ ਅਫੀਮ ਦੇ ਬੂਟਿਆਂ ਨੂੰ ਪੱਟ ਦਿੱਤਾ ਜਾਂਦਾ। ਤਾਂ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਕਰੀਬ 5 ਲੱਖ ਅਫੀਮ ਦੇ ਬੂਟੇ ਸਨ, 15 ਏਕੜ ਦੇ ਵਿੱਚ ਖੇਤੀ ਕੀਤੀ ਜਾ ਰਹੀ ਸੀ ਤੇ ਜਿਸ ਦੀ ਕੀਮਤ ਜਿਹੜੀ 10 ਕਰੋੜ 66 ਲੱਖ ਰੁਪਏ ਬਣਦੀ ਆ। ਤਾਂ ਅਜਿਹੇ ਦੇ ਵਿੱਚ ਜਦੋਂ ਗੈਰ ਕਾਨੂੰਨੀ ਕੰਮ ਹੁੰਦਾ ਤਾਂ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰਨੀ ਲਾਜ਼ਮੀ ਹੋ ਜਾਂਦੀ ਆ। ਤਾਂ ਇਸ ਕਰਕੇ ਪੁਲਿਸ ਉੱਥੇ ਪਹੁੰਚ ਜਾਂਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮਹਿਲਾਵਾਂ, ਜਿਹੜੀ ਮਹਿਲਾ ਪੁਲਿਸ ਆ, ਤੁਹਾਨੂੰ ਉਹ ਨਜ਼ਰ ਆ ਰਹੀ ਹੋਣੀ ਆ। ਇੱਕ ਇੱਕ ਕਰਕੇ ਜਿਹੜੇ ਉੱਥੇ ਅਫੀਮ ਦੇ ਬੂਟੇ ਨੇ ਉਹ ਪੱਟੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਅਫੀਮ ਦੇ ਬੂਟਿਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਆ। ਤਾਂ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਸੀਗਾ, ਜੇਕਰ ਅਫੀਮ ਦੀ ਪੰਜਾਬ ਦੇ ਸੰਦਰਭ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਅਫੀਮ ਦੀ ਖੇਤੀ ਦੀ ਮੰਗ ਜਿਹੜੀ ਉਹ ਉੱਠੀ ਆ।
ਤਾਂ ਇੱਕ ਵਿਧਾਇਕ ਦੇ ਵੱਲੋਂ ਇਸ ਦੀ ਮੰਗ ਕੀਤੀ ਗਈ, ਤਾਂ ਉਸ ਦੇ ਜਵਾਬ ਦੇ ਵਿੱਚ ਜੋ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਅਜਿਹਾ ਕੋਈ ਵੀ ਪ੍ਰਾਵਧਾਨ ਨਹੀਂ ਹੈਗਾ ਕਿ ਇੱਥੇ ਅਫੀਮ ਦੀ ਖੇਤੀ ਹੋਵੇ। ਦੂਸਰੇ ਪਾਸੇ ਲਗਾਤਾਰ ਕਹਿ ਸਕਦੇ ਕਿ ਪਿਛਲੇ 2-3 ਦਿਨ ਤੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਫੀਮ ਦੀ ਖੇਤੀ ਦਾ ਮੁੱਦਾ ਜਿਹੜਾ ਉਹ ਉੱਠਦਾ ਹੈਗਾ। ਪਰ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉੱਥੇ ਅਵੈਧ ਖੇਤੀ ਕੀਤੀ ਜਾ ਰਹੀ ਸੀ, ਗੈਰ ਕਾਨੂੰਨੀ ਢੰਗ ਦੇ ਨਾਲ ਇਹ ਖੇਤੀ ਹੋ ਰਹੀ ਸੀ। ਤਾਂ 15 ਏਕੜ ਦੇ ਵਿੱਚ ਇੱਥੇ ਖੇਤੀ ਕੀਤੀ ਜਾ ਰਹੀ ਸੀਗੀ, ਜਿਸ ਦੀ ਕੀਮਤ 10 ਕਰੋੜ 66 ਲੱਖ ਰੁਪਏ ਬਣਦੀ ਆ। ਜੀ ਹਾਂ, 10 ਕਰੋੜ 66 ਲੱਖ ਰੁਪਏ ਇਸ ਦੀ ਕੀਮਤ ਜਿਹੜੀ ਉਹ ਬਣਦੀ ਹੈਗੀ ਆ।